ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਖਵੀਰ ਸਿੰਘ ਭਿੰਡਰ, ਪਿੰਡ ਮੁੰਕ ਤੋਂ, ਪ੍ਰਧਾਨ ਘੱਗਰ ਕੰਟਰੋਲ ਕਮੇਟੀ।
ਪ੍ਰਧਾਨ ਜੀ, ਜਿਹੜੀ ਘੱਗਰ ਦੀ ਹਾਲਾਤ ਨੇ ਬੰਨਾਂ ਦੇ ਉੱਤੇ, ਕਿਹੋ ਜਿਹੇ ਨੇ?
ਇਸ ਦੇ ਹਾਲਾਤ ਹੁਣ ਤੁਹਾਡੇ ਸਾਹਮਣੇ ਹੀ ਨੇ। ਇੱਕ ਵਾਰ ਕੈਮਰਾ ਘੱਗਰ ਵੱਲ ਘੁਮਾਓ, ਇੱਧਰ ਖੇਤਾਂ ਵੱਲ ਘੁਮਾਓ ਵੀ ਯਾਨੀ ਪੂਰਾ ਧਿਆਨ ਮਾਰੀਏ, ਖੇਤਾਂ ਤੋਂ ਦਸ ਦਸ ਫੁੱਟ ਪਾਣੀ ਉੱਪਰ ਦੀ ਚੱਲ ਰਿਹਾ ਹੈ। ਤੇ ਆਮ ਜੋ ਦੂਰ ਵਾਲੇ ਖੇਤਾਂ 'ਚ ਤੁਸੀਂ ਦੇਖਦੇ ਹੋ, ਨੀਵੇਂ ਥਾਂ ਵਾਲੇ ਜਿਹੜੇ ਖੇਤਾਂ 'ਚ ਕੋਠੇ ਪਾਏ ਹੁੰਦੇ ਨੇ, ਕੋਠਿਆਂ ਦੀ ਛੱਤ ਨਾਲੋਂ ਵੀ ਇਹਦਾ ਲੈਵਲ ਉੱਚਾ ਗਿਆ ਹੋਇਆ ਹੈ। ਇਸ ਟਾਈਮ ਤੇ ਬਸ ਇੱਕ ਜਾਂ ਸਾ- ਮਿਹਨਤ ਹੈ ਜਿਹੜੀ ਕਰਨ ਰਹੇ ਨੇ ਤੇ ਜਾਂ ਬਾਈ ਵਾਹਿਗੁਰੂ ਹੀ ਰੱਖ।
ਪ੍ਰਸ਼ਾਸਨ ਨੇ ਜਾਂ ਆਪਣਾ ਪ੍ਰ- ਸਰਕਾਰ ਨੇ ਕੋਈ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ?
ਪ੍ਰਸ਼ਾਸਨ ਨੇ ਬਿਲਕੁਲ ਨਹੀਂ ਸੁਣਵਾਈ ਕੀਤੀ। ਇਹ ਤਾਂ ਬਸ ਇੱਕ ਲਗੇ ਆਉਂਦੇ ਆ। ਤੇ ਦੂਜਾ ਅਸੀਂ ਵੀ ਜੋ ਕੇਸ ਸੁਪਰੀਮ ਕੋਰਟ ਦਾ ਗਿਆ ਹੋਇਆ ਹੈ, ਉਹ ਤੋਂ ਵੀ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਵੀ ਉੱਨੀ ਦੋ ਹਜ਼ਾਰ ਅਠਾਰਾਂ ਸੀ ਉਸ ਦਿਨ ਜਦੋਂ ਇਹਦਾ ਅਸ਼ਟੇ ਅਸ਼ਟੂਆਂ ਦਾ ਕੰਮ ਨਿਬੜਿਆ ਸੀ। ਉਦੋਂ ਬਾਅਦ ਜੱਜ ਸਾਹਿਬ ਨੇ ਫੈਸਲਾ ਹੀ ਨਹੀਂ ਦਿੱਤਾ ਤੇ ਅਗਾਂਹ ਦੀ ਅਗਾਂਹ ਤਰੀਕਾਂ ਪਈ ਜਾਂਦੀਆਂ ਨੇ। ਅੱਜ ਵੀ ਕੱਲ੍ਹ ਦਸ ਤਰੀਕ ਸੀ, ਉਹ ਵਕੀਲ ਸਾਹਿਬ ਨੂੰ ਮੈਂ ਫੋਨ ਤੇ ਪਤਾ ਲਿਆ, ਉਹ ਕਹਿੰਦੇ ਨਹੀਂ ਭਾਈ, ਸਾਡੀ ਲਿਸਟ 'ਚ ਨਹੀਂ ਆਈ। ਕਹਿਣ ਤੋਂ ਭਾਵ ਤਰੀਕ ਹੀ ਨਹੀਂ ਪਾਉਂਦੇ। ਤੇ ਜੇ ਪਾਉਂਦੇ ਨੇ, ਕਈ ਵਾਰੀ ਸਾਡੇ ਨਾਲ ਇਹ ਵੀ ਬਣੀ ਹੈ ਵੀ ਸਾਡਾ ਨੰਬਰ ਸੀ ਚੁਤਾਲੀ ਤੇ ਕੇਸ ਸੁਣੇ ਚਾਲੀ, ਤੇ ਉਹ ਜਦੋਂ ਫਿਰ ਅਗਲੀ ਤਰੀਕ ਤੇ ਜਾਂਦੇ ਆ, ਫਿਰ ਇੰਡੀਆ ਲੈਵਲ ਤੋਂ ਚੱਕ ਲੈਂਦੇ ਨੇ ਵੀ ਇਹ ਨਹੀਂ ਵੀ ਹੋ- ਹ- ਹੱਕ ਦੇ ਬੰਦ ਵੀ ਇਕਤਾਲੀ ਤੋਂ ਚੱਕੋ।
ਮਾਰਚ ਤੋਂ ਬਾਅਦ, ਹਾੜੀ ਵੱਢਣ ਤੋਂ ਬਾਅਦ ਜਾਣੀ ਕਿ ਜਿਹੜੀ ਸਰਕਾਰ ਹੈ, ਕਿਉਂ ਨਹੀਂ ਧਿਆਨ ਦਿੰਦੀ?
ਇਹ ਇਹੀ ਤੇ ਦੁੱਖ ਹੁੰਦਾ। ਇਹ ਜਿਵੇਂ ਪੁਰਾਣੀ ਕਹਾਵਤ ਏ, ਵਿਹੜੇ ਬੈਠੀ ਜੰਝ ਤੇ ਵਿੰਨੋ ਕੁੜੀ ਦੇ ਕੰਨ। ਇਹ ਜੁਲਾਈ ਦੇ ਮਹੀਨੇ 'ਚ ਹੀ ਆਉਂਦੇ ਨੇ। ਜਦੋਂ ਜੁਲਾਈ ਦੇ ਮਹੀਨੇ 'ਚ ਹੜ੍ਹ ਆਈ ਚੁੱਕਾ ਹੁੰਦਾ ਤੇ ਉਧਰੋਂ ਜੀਰੀਆਂ ਦੀ ਬਿਜਾਈ ਹੋ ਜਾਂਦੀ ਏ, ਕਿਸੇ ਪਾਸੋਂ ਰਾਹ ਨਹੀਂ ਲੱਭਦਾ। ਤੋਂ ਅੱਗੇ ਜੋ ਇਹ ਪਾਣੀ ਇੰਨਾ ਉਚਾਈ ਤੇ ਚੜ੍ਹ ਰਿਹਾ ਹੈ, ਇੱਥੋਂ ਤੱਕ ਵੀ ਸੁਪਰੀਮ ਕੋਰਟ ਜਾਂ ਹੋਰ ਅਦਾਲਤਾਂ ਉਹ ਬਲਕਿ ਪਿੱਛੇ ਵੇਖੀ ਜਾਂਦੀਆਂ ਨੇ। ਹਾਲਾਂਕਿ ਇਹਦਾ ਜੋ ਰੋਗ ਹੈ ਘੱਗਰ ਦਾ, ਉਹ ਅੱਗੇ ਹੈ। ਪਹਿਲਾਂ ਤਾਂ ਇਹ ਪਾਣੀ ਇਹ ਜਾ ਰਿਹਾ ਹੈ, ਜੇ ਇਸ ਨੂੰ ਚੌੜਾ ਕੀਤਾ ਜਾਂਦਾ ਜਿਵੇਂ ਮਕੋਲੜੇ, ਤੇ ਅੱਜ ਸਾਡੀ ਨੌਬਤ ਨਹੀਂ ਸੀ ਆਉਣੀ। ਇਸ ਤੋਂ ਅਗਲਾ ਪੁਆਇੰਟ ਇਹ ਆਪਣਾ ਕਾਸੇਪੁਰ ਵਾਲਾ ਪੁਲ, ਉਹ ਪੁਲ ਠੀਕ ਹੈ ਹਰਿਆਣੇ ਵਾਲਾ ਬੰਨ੍ਹ ਦਿੱਤਾ ਹੈ, ਪਰ ਉਹਦਾ ਪਹਿਲੇ ਤਾਂ ਛੱਤ ਨਹੀਂ ਚੁੱਕਿਆ, ਉਹਦੀ ਵੀ ਡਾਫ ਲੱਗਦੀ ਏ। ਇਸ ਤੋਂ ਅੱਗੇ ਜੋ ਸਭ ਤੋਂ ਵੱਡਾ ਰੋਗ ਹੈ ਇਸ ਦੇ ਵਿੱਚ ਅ, ਚਾਂਦਪੁਰਾ ਡਾਫ ਲੱਗੀ ਹੋਈ ਏ। ਉਹ ਜਿਹੜੀ ਡਾਫ ਲੱਗੀ ਹੋਈ ਏ, ਉਹਦੇ ਨਾਲ ਜਦੋਂ ਹਾਈ ਕੋਰਟ 'ਚ ਕੇਸ ਚੱਲਦਾ ਹੁੰਦਾ ਸੀ, ਉਸ ਸਮੇਂ ਜੱਜ ਸਾਹਿਬ ਨੇ ਫੈਸਲਾ ਦਿੱਤਾ ਸੀ ਵੀ ਉੱਥੇ ਇੱਕ ਪੁਲ ਹੋਰ ਪਾਇਆ ਜਾਏ, ਪਰੰਤੂ ਅੱਜ ਤੱਕ ਉੱਥੇ ਕੋਈ ਪੁਲ ਪਾਉਣ ਦੀ ਕੋਈ ਸਕੀਮ ਨਹੀਂ। ਅੱਜ ਵੀ ਸਾਡੀ ਇਹੀ ਮ- ਮੰਗ ਹੈ ਜ਼ੋਰ ਪਾ ਕੇ ਵੀ ਉੱਥੇ ਜੋ ਚਾਂਦਪੁਰੇ ਇੱਕ ਪੁਲ ਹੋਰ ਪਾਇਆ ਜਾਏ। ਜੇਕਰ ਸਰਕਾਰ ਕੋਲੋਂ ਵੀ ਛੇਤੀ ਨਾ ਪੁਲ ਵੱਜਦਾ ਹੋਵੇ, ਬਿਹਤਰ ਹੈ ਕਿਸੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਦਿੱਤਾ ਜਾਏ ਤਾਂ ਕਿ ਉਹ ਟਾਈਮ ਸਿਰ ਪੁਲ ਵੀ ਬੰਨਣਗੇ ਤੇ ਨਾਲੇ ਮਜ਼ਬੂਤ ਪੁਲ ਬੰਨਣਗੇ। ਜਿੱਦਣ ਉਹ ਚਾਂਦਪੁਰੇ ਵਾਲੇ ਇੱਕ ਪੁਲ ਹੋਰ ਪੈ ਗਿਆ ਤੇ ਆ ਜਿਹੜੇ ਹੜ੍ਹ ਆਉਂਦੇ ਨੇ, ਹੜ੍ਹ ਆਉਣ ਦਾ ਮਤਲਬ ਹੀ ਨਹੀਂ ਰਹਿਣਾ। ਛੱਬੀ ਜੂਨ ਨੂੰ ਆਪਣਾ ਧਿਆਨ ਦਵਾਇਆ ਸੀ, ਪਰੰਤੂ ਪ੍ਰਸ਼ਾਸਨ ਨੇ ਤੇ ਕੋਈ ਵੀ ਸਾਡਾ ਧਿਆਨ ਨਹੀਂ ਦਿੱਤਾ।
ਰੰਗੋਈ ਮੈਂ ਰਲ ਜਾਂਦਾ ਕਿ ਦੋ ਰੰਗੋਈ ਵੀ ਘੱਗਰ ਹੋ ਗਿਆ ਦੋਵਾਂ ਦਾ ਬਣੀ।
ਇਹ ਨੀਵਾਂ, ਇਹ ਇਹ ਇਕੱਲਾ ਹੀ ਨੀਵਾਂ ਸੀ। ਇਹ ਘੱਟੋ ਘੱਟ ਵੀ ਪੰਜ ਫੁੱਟ।
ਕੋਟ ਜਾਓਗੇ ਜੀ?